ਹੜ੍ਹਾਂ ਦੀ ਮਾਰਨ ਕਾਰਨ ਸਤਲੁਜ ਦਾ ਦਰਿਆ ਠਾਠਾ ਮਾਰਦਾ ਤਾਂ ਆ ਰਿਹਾ। ਦੇਖੋ ਕਿਵੇਂ ਸੰਗਤਾਂ ਲੱਗੀਆਂ ਹੋਈਆਂ ਨੇ ਸੇਵਾ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇੱਥੇ ਸੇਵਾ ਵੱਲੋਂ ਵੀ ਆਪਣੀ ਸੇਵਾ ਹੀ ਧਰਮ ਮੰਨਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਕਿਹੜੀ ਸੇਵਾ ਵੱਲੋਂ ਆਪਣੀ ਸੇਵਾ ਕੀਤੀ ਜਾ ਰਹੀ ਹੈ?
ਮੈਂ ਜੀ ਕਿਰਪਾ ਸਿੰਘ ਨੱਥੂ ਵਾਲਾ, ਪੰਜਾਬ ਪ੍ਰਧਾਨ ਕਿਸਾਨ ਬਚਾਓ ਮੋਰਚਾ ਇੰਟਰਨੈਸ਼ਨਲ ਪੰਥਕ ਦਲ।
ਕੀ ਸੇਵਾ ਮੁਹੱਈਆ ਕਰਾ ਰਹੇ ਹੋ?
ਅਸੀਂ ਜੀ ਪਿਛਲੇ ਪੰਜ ਸੱਤ ਦਿਨ ਜਦੋਂ ਦਾ ਇਹ ਫਲੱਡ ਆਇਆ ਫਿਰੋਜ਼ਪੁਰ ਏਰੀਏ 'ਚ, ਅਸੀਂ ਗੱਟੋ ਰਾਜ ਗੱਟੀ ਰਾਜੋ ਕੀ ਮੁੱਠਿਆਂ ਵਾਲਾ ਸਾਈਡ ਸਾਡਾ ਲੰਗਰ ਜਥੇਬੰਦੀ ਵੱਲੋਂ ਚੱਲਦਾ ਪਿਆ, ਨਾਲ ਜਲ ਦੀ ਸੇਵਾ, ਪਸ਼ੂਆਂ ਦਾ ਚਾਰਾ। ਅੱਜ ਸਾਨੂੰ ਸਵੇਰੇ ਪਤਾ ਲੱਗਾ ਸੀ ਕਿ ਹਬੀਬ ਵਾਲੇ ਕੋਲ ਕੋਈ ਕ- ਬੰਨ ਨੂੰ ਖਾਰ ਲੱਗੀ ਔਰ ਇੱਥੇ ਬਹੁਤ ਭਾਰੀ ਸੰਗਤ ਲੱਗੀ ਹੋਈ ਸੇਵਾ ਕਰਨ, ਤੇ ਉਹ ਸਾਨੂੰ ਪਤਾ ਲੱਗਾ ਲੰਗਰ ਦੀ ਇੱਥੇ ਥੋੜ੍ਹੀ ਜ਼ਰੂਰਤ ਹੈ। ਸੋ ਅਸੀਂ ਸਵੇਰ ਤੋਂ ਅੱਜ ਸਾਡੀ ਇੱਕ ਟੀਮ ਇੱਥੇ ਲੰਗਰ ਜਲ ਦੀ ਸੇਵਾ ਕਰ ਰਿਹਾ ਜੀ ਉਹਨਾਂ ਦੀ ਸੰਗਤਾਂ ਦੀ।
ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੇਵਾ ਨਿਭਾਈ ਜਾ ਰਹੀ ਹੈ, ਹਰ ਪੱਖੋਂ ਸੇਵਾ ਨਿਭਾਈ ਜਾ ਰਹੀ ਹੈ, ਭਾਵੇਂ ਕੋਈ ਸੇਵਾ ਵੱਲੋਂ ਲਾ ਲਓ, ਭਾਵੇਂ ਆਮ ਆਪਣੇ ਲੋਕਲ ਲਾ ਲਓ, ਹਰ ਬੰਦਾ ਸੇਵਾ ਪੂਰੀ ਆਪਦੀ ਤਹਿ ਦਿਲੋਂ ਨਿਭਾ ਰਿਹਾ ਹੈ। ਇਹਨਾਂ ਦਾ ਜੋਸ਼ ਵੇਖ ਕੇ। ਹਾਂਜੀ ਬਾਪੂ ਜੀ, ਕਿਸ ਤਰ੍ਹਾਂ ਵੀ ਅਹ, ਕੀ ਕੀ ਮਾਹੌਲ ਹੈ ਜੀ ਹੁਣ?
ਹਾਂਜੀ, ਉਹ ਇੱਥੇ ਮਾਹੌਲ ਹੁਣ ਬਹੁਤ ਜ਼ਿਆਦਾ ਖਰਾਬ ਆ।
ਕੀ ਪ੍ਰਸ਼ਾਸਨ ਦਾ ਤੁਹਾਡੇ ਕੋਲ ਕੋਈ ਆਇਆ ਜੀ?
ਕੁਛ ਨਹੀਂ, ਇੱਥੇ ਝਾੜੂ ਫੋਟੋ ਲਵਾ ਕੇ ਚਲੇ ਗਿਆ ਬਸ।
ਇੱਥੇ ਸੇਵਾ ਬਸ ਜਿਹੜੇ ਆਮ ਬੰਦੇ ਨੇ, ਜ਼ਿਮੀਂਦਾਰ ਨੇ, ਜਨਤਾ ਹੀ ਸੇਵਾ ਕਰ ਰਹੀ ਹੈ।
ਬਸ ਆਮ ਜਨਤਾ ਜਿਹੜੀ ਪਿੰਡਾਂ ਵੱਲੋਂ ਜਿਨ੍ਹਾਂ ਨੂੰ ਪਤਾ ਵੀ ਡੁੱਬਣਾ, ਉਹੀ ਕਰ ਰਹੇ ਆ।
ਕੋਈ ਬੰਦੇ ਸ਼ਹਿਰੋਂ ਆ ਰਹੇ ਨੇ।
ਇਹ ਸ਼ਹਿਰੋਂ ਤੇ ਸੇਵਾ ਸੰਸਥਾ ਨੂੰ ਤੁਹਾਡਾ
ਹਾਂ, ਇਹ ਸੇਵਾ ਸੰਸਥਾ ਜੋ ਵੀ ਆ ਉਹ ਦਾਨ ਪੁੰਨ ਨਾਲ ਚੱਲ ਰਿਹਾ ਇੱਥੇ, ਕੋਈ
ਸੇਵਾਦਾਰ, ਹਾਂ, ਸੇਵਾਦਾਰ ਹੀ ਨਹੀਂ।
ਹੁਣ ਮੌ-
ਸਰਕਾਰ ਦਾ ਨੁਮਾਇੰਦਾ ਨਹੀਂ ਇੱਥੇ।
ਹੁਣ ਮੌਕੇ ਦੀ ਸਥਿਤੀ ਕੀ ਹੈ ਹੁਣ? ਠੱਲ ਪੈ ਰਹੀ ਹੈ,
ਮੌਕੇ ਸਥਿਤੀ ਦਾ ਬਸ ਇੱਕ ਹੱਲਾ ਹੋਰ ਵੱਜ ਗਿਆ, ਬਸ ਸਾਰਾ ਕੁਛ ਹੀ ਗਿਆ,
ਮੌਕੇ ਤੇ
ਪ੍ਰਸ਼ਾਸਨ ਦਾ ਕੋਈ ਤੁਹਾਨੂੰ ਕੁਛ ਨਹੀਂ।
ਕੁਛ ਨਹੀਂ। ਉਹ ਫੋਟੋ ਲਵਾ ਕੇ ਬਸ।
ਕੋਈ ਬੰਦਾ ਨਹੀਂ ਆਇਆ ਨਾ। ਮਿੱਟੀ ਵੀ ਸਾਰੇ ਅੱਗੋਂ ਆ ਰਹੀ ਹੈ, ਮਿੱਟੀ ਸਾਰੇ ਆਪਣੇ ਖੇਤਾਂ 'ਚੋਂ ਪੁੱਟ ਪੁੱਟ ਕੇ ਲੈ ਕੇ ਆ ਰਹੇ ਬੰਦੇ ਜੀ।
ਮਿੱਟੀ ਵੀ ਆਪਦੀ ਲਿਆ ਰਹੇ, ਖੇਤਾਂ 'ਚ ਪੁੱਟ ਪੁੱਟ ਲਿਆ ਰਹੇ ਆ ਮਿੱਟੀ।
ਤੁਸੀਂ ਦੇਖ ਸਕਦੇ ਹੋ ਪ੍ਰਸ਼ਾਸਨ ਵੱਲੋਂ ਕੋਈ ਵਿਸ਼ਵਾਸ ਨਹੀਂ ਦਿਵਾਇਆ ਜਾ ਰਿਹਾ। ਪ੍ਰਸ਼ਾਸਨ ਵੱਲੋਂ ਅਧਿਕਾਰੀ ਗੋਂਗਲਾ ਮਿੱਟੀ ਝਾੜ ਕੇ ਚਲੇ ਗਏ ਨੇ। ਜੋ ਆਮ ਜਨਤਾ, ਜੋ ਇੱਥੋਂ ਦੇ ਵਸਨੀਕ ਨੇ ਜਾਂ ਸੇਵਾ ਸੰਸਥਾ ਹੀ ਸੇਵਾ ਕਰ ਰਹੀ। ਹਾਂਜੀ, ਕਿਆ ਹੜ੍ਹਾਂ ਦੀ ਮਾਰ ਕਰਨ ਜੋ ਠਾਠਾ ਮਾਰਦਾ ਸਤਲੁਜ ਉੱਪਰ ਨੂੰ ਆ ਰਿਹਾ ਹੈ ਤੇ ਜਿਹੜੀ ਸੇਵਾ ਕਰ ਰਹੇ ਨੇ ਸਾਰੇ ਇੱਥੋਂ ਦੇ ਵਸਨੀਕ, ਸ਼ਹਿਰੀ ਲਾ ਲਓ, ਪਿੰਡਾਂ ਲਾ ਲਓ, ਸੇਵਾ ਸੰਸਥਾ ਲਾ ਲਓ, ਕੀ ਕਹਿਣਾ ਚਾਹੁੰਦੇ ਹੋ?
ਬਸ ਸਾਰੀ ਸਾਡੀ ਸੰਗਤ ਸੇਵਾ ਕਰ ਰਹੀ ਹੈ ਸਾਰੇ ਪਿੰਡਾਂ ਦੀ ਇੱਥੇ ਰਲ ਮਿਲ ਕੇ।
ਅੱਛਾ ਜੀ,
ਪ੍ਰਸ਼ਾਸਨ ਵੱਲੋਂ ਕੋਈ ਨਹੀਂ ਸਾਡੀ ਮਦਦ ਹੋ ਰਹੀ।
ਮਿੱਟੀ ਮਿੱਟੀ ਦੀ ਸੇਵਾ ਜੀ।
ਮਿੱਟੀ ਦੀ ਸੇਵਾ ਆ ਵੀ ਅਸੀਂ ਕਰ ਰਹੇ ਹਾਂ ਸਾਰੇ।
ਅੱਛਾ ਜੀ, ਕੋਈ ਪ੍ਰਸ਼ਾਸਨ ਵੱਲੋਂ ਕੋਈ ਨਹੀਂ ਤੁਹਾਡਾ?
ਨਹੀਂ, ਹਾਲੇ ਤਾਂ ਸਾਡੇ ਕੋਲ ਇੱਥੇ ਕੋਈ ਨਹੀਂ ਪਹੁੰਚਿਆ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ?
ਵੀਰ ਜੀ, ਅਸੀਂ ਤਾਂ ਪ੍ਰਸ਼ਾਸਨ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਜਿੰਨਾ ਸਾਨੂੰ ਉਹਨੇ ਸਿਖਾ ਦਿੱਤਾ ਹੈ ਵੀ ਜਿਹੜੇ ਨੌਕਰੀਆਂ ਲੱਗ ਜਾਂਦੇ ਨੇ ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ ਵੀ ਇੱਥੇ ਵੀ ਕੋਈ ਦੁਨੀਆ ਵੱਸਦੀ ਏ। ਅਸੀਂ ਚਾਰ ਦਿਨ ਹੋ ਗਏ ਸੀ ਕਹਿੰਦਿਆਂ ਨੂੰ ਵੀ ਆਹ ਬੁਰਾ ਹਾਲ ਹੈ, ਇੱਥੇ ਆਣ ਕੇ ਕੋਈ ਵੇਖੋ, ਇੱਥੇ ਆਣ ਕੇ ਕੋਈ ਵੇਖੋ, ਕੋਈ ਬੰਦਾ ਇੱਥੇ ਆਣ ਕੇ ਨਹੀਂ ਵੜਿਆ। ਅੱਜ ਜਦੋਂ ਬਿਲਕੁਲ ਦਰਿਆ ਬਿਲਕੁਲ ਨਾਲ ਲੱਗ ਗਿਆ ਬੰਦ ਦੇ, ਪ੍ਰਸ਼ਾਸਨ ਦੇ ਦੋ ਚਾਰ ਬੰਦੇ ਆਏ ਨੇ, ਆਉਣ ਦਾ ਵੀ ਕੀ ਫਾਇਦਾ ਜਦੋਂ ਨਾ ਕੋਈ ਉਹਨਾਂ ਨੇ ਕੋਈ ਇੰਤਜ਼ਾਮ ਕੀਤਾ ਇੱਥੇ।
ਇਹ ਕਿਤੇ ਨਾ ਕਿਤੇ ਕਹਿ ਸਕਦੇ ਜਦੋਂ ਘਟਨਾ ਵਾਪਰਦੀ ਹੈ ਤੇ ਪ੍ਰਸ਼ਾਸਨ ਉਦੋਂ ਹੀ ਮੌਕੇ ਤੇ ਆਉਂਦਾ।
ਉਹ ਵੀਰ ਜੀ, ਕਿ ਇਹ ਤਾਂ ਉਡੀਕਦੇ ਨੇ ਵੀ ਕਿ ਜਦੋਂ ਵਾਪਰ ਜਾਵੇ ਉਸ ਤੋਂ ਬਾਅਦ ਜਾਈਏ। ਇਹ ਇਹ ਨਹੀਂ ਕਹਿੰਦੇ ਵੀ ਜਦੋਂ ਵਾਪਰ ਜਾਵੇ ਵੀ ਉਦੋਂ ਪਹਿਲਾਂ ਕੋਈ ਇੰਤਜ਼ਾਮ ਕਰ ਲਈਏ। ਇਹ ਜਿਹੜਾ ਇੰਤਜ਼ਾਮ ਅੱਜ ਤੋਂ ਚਾਰ ਪੰਜ ਦਿਨ ਪਹਿਲਾਂ ਹੋਣਾ ਚਾਹੀਦਾ ਸੀ, ਉਹ ਅੱਜ ਵੀ ਨਹੀਂ ਹੋਇਆ ਅੱਜ ਤੱਕ ਵੀ। ਤੁਸੀਂ ਵੇਖਦੇ ਪਏ ਜੇ ਇੱਥੇ ਕੀ ਹਾਲਾਤ ਨੇ।
ਸਾਡੇ ਬੱਚੇ ਡੁੱਬਣ ਤੇ ਸਿਸਟਮ, ਜੇ ਇਹ ਤੋਂ ਬੰਨ ਟੁੱਟ ਗਿਆ ਤੇ ਕੀ ਬਣੇਗਾ ਅਗਲੇ ਪਾਸੇ, ਵੇਖੋ ਤੁਸੀਂ।
ਵੀ ਕਿੰਨੀਆਂ ਫਸਲਾਂ ਬਰਬਾਦ ਹੋ ਜਾਣੀਆਂ ਇਸ ਪਾਣੀ ਦੇ
ਮੈਂ ਨਾ ਫਸਲਾਂ ਦੀ ਨਸਲਾਂ ਬਰਬਾਦ ਹੋਣ ਦੀ ਗੱਲ ਏ, ਫਸਲਾਂ ਨਹੀਂ। ਜਿਹੜੇ ਪਿੰਡ ਅਹ, ਬੰਨ ਦੇ ਅੰਦਰ ਨੇ, ਸੱਤ ਅੱਠ ਪਿੰਡ ਨੇ, ਅੱਠ ਪਿੰਡ ਬੰਨ ਦੇ ਅੰਦਰ ਨੇ, ਜਿਨ੍ਹਾਂ ਦੇ ਵਿੱਚ ਘੱਟੋ ਘੱਟ ਵੀਹ ਫੁੱਟ ਪਾਣੀ ਹੋ ਜਾਏਗਾ ਜੇ ਇੱਥੋਂ ਪਾਣੀ ਟੁੱਟਦਾ ਤਾਂ। ਉਸ ਤੋਂ ਬਾਅਦ ਸ਼ਹਿਰ ਪਾਣੀ ਜਾਏਗਾ।
ਸ਼ਹਿਰ ਪਹਿਲਾਂ ਚਲਾ
ਜਦੋਂ ਸ਼ਹਿਰ ਪਾਣੀ, ਉਹ ਬੰਨ ਨਹੀਂ ਰੁਕਦਾ, ਫਰਜ਼ ਕਰ ਲਓ, ਹੋ ਸਕਦਾ ਉਹ ਬੰਨ ਦੋ ਘੰਟੇ, ਚਾਰ ਘੰਟੇ ਰੁਕੇ, ਰੱਬ ਜਾਣਦਾ ਕਿੰਨਾ ਚਿਰ ਰੁਕੇਗਾ ਉਹ। ਜੇ ਉਹ ਨਹੀਂ ਰੁਕਦਾ ਤੇ ਸ਼ਹਿਰ ਸਾਰਾ ਖਤਰੇ 'ਚ ਏ।
ਆਹ ਆਹ ਦੇਖੋ ਤੁਸੀਂ ਕਿਸ ਤਰ੍ਹਾਂ ਕਈਆਂ ਮੋਢੇ ਤੇ ਰੱਖ ਕੇ ਸੇਵਾ ਕਰ ਰਹੇ ਨੇ। ਕੀ ਕਹਿਣਾ ਚਾਹੁੰਦੇ ਹੋ ਸਰ?
ਇਹ ਜੀ ਬੰਨ ਟੁੱਟਦਾ ਆਪਣੇ ਅਲੀਕਿਆਂ ਨੂੰ ਜੇ ਹਬੀਬ ਨੂੰ ਤੇ ਛ- ਫਿਰੋਜ਼ਪੁਰ ਨੂੰ ਜ਼ਿਆਦਾ ਖਤਰਾ ਵਾ। ਫਿਰੋਜ਼ਪੁਰ ਇਸ ਨਾਲੋਂ ਨੀਵਾਂ ਸਾਡੇ ਇਲਾਕੇ ਨਾਲੋਂ। ਇਹ ਕੋਈ ਚੰਦ ਟਾਈਮ ਵਿੱਚ ਟੁੱਟ ਸਕਦਾ ਬੰਨ ਜੀ। ਇਹਦਾ ਜਿੰਨਾ ਹੀ ਹੱਲ ਕੀਤਾ ਜਾਵੇ, ਕਿਰਪਾ ਕਰ ਤੇ ਮਦਦ ਕੀਤੀ ਜਾਵੇ, ਹੱਲ ਕੀਤਾ ਜਾਵੇ ਇਹਦਾ। ਮਿਹਰਬਾਨੀ ਜੀ।
ਜਿਸ ਤਰ੍ਹਾਂ।